ਤੇ ਹੁਣ ਮੇਰੇ ਦਰਸ਼ਨ ਹਰਕ੍ਰਿਸ਼ਨ ਜੀ ਦੇ ਵਿੱਚ ਹੋਣਗੇ। ਮੇਰੇ ਦਰਸ਼ਨ ਜਿਹੜੀ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਕਦੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਮੇਰੇ ਦਰਸ਼ਨ ਅੰਗਦ ਜੀ ਦੇ ਵਿੱਚ ਨੇ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਗੁਰੂ ਅੰਗਦ ਸਾਹਿਬ ਜੀ ਨੇ ਇੱਕ ਵਾਰੀ ਕਿਹਾ ਸੀ ਮੇਰੇ ਦਰਸ਼ਨ ਹੁਣ ਗੁਰੂ ਅਮਰਦਾਸ ਜੀ ਵਿੱਚ ਹੋਣਗੇ। ਗੁਰੂ ਅਮਰਦਾਸ ਅਮਰਤ ਛਤਰ ਦਾ ਵੀ ਜ਼ਿਕਰ ਹੈ। ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅਮਰਤ ਛਤਰ ਗੁਰ ਰਾਮੈ ਦਿਓ, ਗੁਰੂ ਰਾਮਦਾਸ ਦਰਸ਼ਨ ਪਰਸ ਕੇ ਮਥੁਰਾ ਅੰਮ੍ਰਿਤ ਬੈਣ। ਤੇ ਗੁਰੂ ਰਾਮਦਾਸ ਜੀ ਨੇ ਕਿਹਾ ਸੀ ਹੁਣ ਮੇਰੇ ਦਰਸ਼ਨ ਗੁਰੂ ਅਰਜਨ ਸਾਹਿਬ ਵਿੱਚ ਕਰ। ਮੂਰਤ ਪੰਜ ਪਰਮਾਨ ਪੁਰਖ ਗੁਰ ਅਰਜਨ ਪਿੱਖੋ ਨੈਣ। ਤੇ ਗੁਰੂ ਅਰਜਨ ਸਾਹਿਬ ਜੀ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ ਸਾਡੇ ਦਰਸ਼ਨ ਹੋਣਗੇ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਹੁਣ ਹੱਕ ਪਰਵਰ ਹੱਕ ਕੇਸ਼ ਗੁਰ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰ ਕਰਤਾ ਹਰ ਰਾਏ, ਹੁਣ ਮੇਰੇ ਦਰਸ਼ਨ ਹਰ ਰਾਏ ਜੀ ਦੇ ਵਿੱਚ ਕਰੋ। ਤੇ ਗੁਰੂ ਹਰ ਰਾਏ ਸਾਹਿਬ ਜੀ ਨੇ ਕਿਹਾ ਹੁਣ ਸਾਡੇ ਦਰਸ਼ਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵਿੱਚ ਹੋਣਗੇ। ਮਹਾਰਾਜ ਜੀ ਉਥੇ ਇਸ ਸੰਸਾਰਕ ਸਰੀਰਾ ਸਰੀਰ ਦਾ ਜਿਹੜਾ ਚੋਲਾ ਸੀ ਉਹ ਤਿਆਗ ਗਏ। ਗੁਰੂ ਹਰਕ੍ਰਿਸ਼ਨ ਸਾਹਿਬ ਚੌਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਉੱਤੇ ਹੋਣ ਲੱਗਾ। ਸੰਗਤਾਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਮੜ ਉਮੜ ਕੇ ਆਈਆਂ। ਦੇਖੋ ਵਿਦਵਾਨਾਂ ਨੇ ਬੜੇ ਭੁਲੇਖੇ ਪਾਏ ਨੇ। ਹਰੀ ਰਾਮ ਗੁਪਤਾ, ਇੰਦੂ ਭੂਸ਼ਣ ਬੈਨਰਜੀ ਤੇ ਜਾਦੂਗਰ ਸਰਕਾਰ, ਇਹ ਤਿੰਨ ਜਿਹੜੇ ਲਿਖਾਰੀ ਨੇ ਇਹਨੇ ਸਿੱਖ ਜਗਤ ਦੇ ਵਿੱਚ ਬੜੇ ਭੁਲੇਖੇ ਪਾਏ। ਇੰਦੂ ਭੂਸ਼ਣ ਬੈਨਰਜੀ ਆਪਣੀ ਕਿਤਾਬ Transformation of Sikhism, Transformation of Guru ਬੜਾ ਭੁਲੇਖਾ ਪਾਉਂਦਾ ਹੈ। ਇੱਥੋਂ ਤੱਕ ਹਰੀ ਰਾਮ ਗੁਪਤਾ ਨੇ ਲਿਖਿਆ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਜਿਹੜਾ ਸਮਾਂ ਰਿਹਾ, ਕਹਿੰਦੇ ਉਹ ਤੇ ਸਮਾਂ ਕਦ ਆਇਆ ਤੇ ਆ ਕੇ ਚਲਾ ਗਿਆ ਕਿਸੇ ਨੂੰ ਪਤਾ ਹੀ ਨਹੀਂ। ਕਿੱਡਾ ਵੱਡਾ ਭੁਲੇਖਾ ਪਾਇਆ, ਕਿੱਡਾ ਵੱਡਾ ਭੁਲੇਖਾ ਪਾਇਆ। ਸੋਲਾਂ ਸੌ ਇਕਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ ਦਾ, ਇਹ ਪੈਂਹਠ ਤੱਕ ਦਾ ਸਮਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਬੜੀਆਂ ਬਰਕਤਾਂ ਵਾਲਾ ਸਮਾਂ ਹੈ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕੀ ਕੁਝ ਨਹੀਂ ਕੀਤਾ। ਕਿਉਂ ਇਹ ਭੁਲੇਖੇ ਪਾਏ ਗਏ? ਬਈ ਪੰਜ ਸਾਲ ਦਾ ਕੋਈ ਗੁਰੂ ਹੋ ਸਕਦਾ ਹੈ? ਜਦ ਇਹ ਕਿਤਾਬ ਟਰਾਂਸਫੋਰਮੇਸ਼ਨ, ਟਾਈਟਲ ਦੇਖੋ, ਮੀਨਸ ਕਿ ਬਦਲਾਵ, ਬਦਲਾਵ ਕੋਈ ਨਹੀਂ ਹੈ ਗੁਰੂ ਕੇ ਸਿੱਖੋ। ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਆ, ਜੋਤ ਤੇ ਉਹੀ ਹੈ। ਸਰੀਰ ਦਾ ਬਦਲਣਾ ਤੇ ਕੱਪੜੇ ਦੀ ਤਰ੍ਹਾਂ ਹੈ। ਸਵੇਰੇ ਕੋਈ ਰਾਜਾ ਤਖਤ ਤੇ ਬੈਠੇ ਨੀਲੇ ਰੰਗ ਦੇ ਕੱਪੜੇ ਪਾ ਕੇ, ਕੋਈ ਸ਼ਾਮੀ ਪਾ ਕੇ ਬੈਠੇ ਪੀਲੇ ਰੰਗ ਦੇ, ਉਹੀ ਰਾਜਾ ਪੀਲੇ ਰੰਗ ਦੇ ਪਾ ਕੇ ਬੈਠੇ। ਕੋਈ ਮੂਰਖ ਕਹੇਗਾ ਨਾ ਕਿ ਰਾਜਾ ਬਦਲ ਗਿਆ, ਕੋਈ ਸਿਆਣਾ ਕਹੇਗਾ ਰਾਜਾ ਤੇ ਉਹੀ ਹੈ, ਕੱਪੜੇ ਬਦਲੇ ਨੇ, ਕੋਈ ਟਰਾਂਸਫੋਰਮੇਸ਼ਨ ਨਹੀਂ ਹੋਇਆ। ਕੱਪੜਿਆਂ ਦਾ ਕੀ ਹੈ? ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹ ਤੇ ਸਰੀਰ ਇੱਥੇ, ਗੁਰੂ ਕੋਈ ਸਰੀਰ ਦਾ ਜੀਵਨ ਨਹੀਂ ਜੀਵਨ ਆਏ, ਗੁਰੂ ਜੋਤ ਆਇਆ ਤੇ ਜਿੰਨਾ ਜਿੰਨਾ ਪ੍ਰਭੂ ਦੇ ਹੁਕਮ ਦੇ ਵਿੱਚ ਇਹ ਲਿਖਿਆ ਗਿਆ ਉਨਾ ਉਨਾ ਸਮਾਂ ਉਹ ਜਾਮੇ ਵਿੱਚ ਨਿਭਾ ਕੇ ਗਏ ਨੇ। ਉਨਾ ਉਨਾ ਸਮਾਂ ਸਤਿਗੁਰੂ ਗੁਰੂ ਹਰਰਾਏ ਸਾਹਿਬ ਜੀ ਦੀ ਸਰੀਰਕ ਉਮਰ ਸਿਰਫ ਬੱਤੀ ਸਾਲ ਦੀ ਸੀ, ਇੰਨਾ ਕੁ ਸਮਾਂ ਸੀ ਸਰੀਰ ਦਾ। ਪਰ ਇਹ ਦੱਸ ਦਿੱਤਾ ਕਿ ਸਰੀਰ ਦਾ ਕੋਈ ਇੱਥੇ ਗੁਰੂ ਦਾ ਆਣਾ ਜਾਂ ਗੁਰੂ ਦਾ ਜਾਣਾ ਸਰੀਰ ਦੀ ਕੈਦ ਜਾਂ ਸਰੀਰ ਦੀ ਗੁਲਾਮੀ ਨਹੀਂ ਹੈ। ਆਮ ਮਨੁੱਖਾਂ ਦੀ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਨਾ, ਗੁਰੂ ਸਾਹਿਬ ਸਾਡੇ ਵਰਗੇ ਸਨ। ਇਹ ਭੁੱਲ ਨਾ ਕਰਿਆ ਕਰੋ। ਇਹ ਕਿਹਾ ਕਰੋ ਅਸੀਂ ਗੁਰੂ ਸਾਹਿਬ ਵਰਗੇ ਹੋ ਸਕੀਏ, ਕਿਉਂਕਿ ਗੁਰੂ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬੈਠੇ, ਦੇਖੋ ਰੌਣਕਾਂ ਕਿੰਨੀਆਂ ਲੱਗੀਆਂ। ਕੀਰਤਪੁਰ ਸਾਹਿਬ ਦੀ ਧਰਤੀ ਤੇ ਦੂਰੋਂ ਦੂਰੋਂ ਸੰਗਤਾਂ ਉਮੜ ਕੇ ਆਈਆਂ। ਸ਼ੁਰੂ ਕਰੀਏ ਗੁਰੂ ਹਰ ਹਰਕ੍ਰਿਸ਼ਨ ਸਾਹਿਬ ਜੀ ਦੇ ਉਪਦੇਸ਼, ਜਿਹੜਾ ਕਿਹਾ ਗਿਆ ਨਾ, ਇੱਕ ਗੱਲ ਯਾਦ ਰੱਖਿਓ, ਗੁਰੂ ਜੋਤ ਕਦੀ ਉਮਰ ਨਹੀਂ ਦੇਖਦੀ, ਭਾਵੇਂ ਉਹ ਚੁਰੰਜਾ ਸਾਲ ਦੀ ਉਮਰ ਗੁਰੂ ਅਮਰਦਾਸ ਜੀ ਹੋਣ ਤੇ ਭਾਵੇਂ ਉਹ ਪੰਜ ਸਾਲ ਦੇ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੋਣ। ਭਾਈ ਨੰਦ ਲਾਲ ਨੇ ਬਹੁਤ ਸੋਹਣਾ ਲਿਖਿਆ ਕਿ ਗੁਰਮਤ ਦੇ ਵਿੱਚ, ਗੁਰੂ ਘਰ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਉਮਰ ਕਦੀ ਵੀ ਗਿਆਨ ਤੇ ਜੋਤ ਨੂੰ ਨਹੀਂ ਅੰਦਾਜ਼ਾ ਭਾਵ ਨਹੀਂ ਬਿਆਨ ਕਰ ਸਕਦੀ। ਗਿਆਨ ਤੇ ਜੋਤ ਨੂੰ ਰੱਬ ਦੀ ਰਹਿਮਤ ਮਿਹਰ ਬਿਆਨ ਕਰਦੀ ਹੈ। ਭਾਈ ਨੰਦ ਲਾਲ ਦਾ ਬੜਾ ਕਮਾਲ ਦਾ ਬਚਨ ਹੈ, ਸੁਣੋ ਜੀ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ। ਕਿਥੇ ਇਹ ਨਾ ਸਮਝਿਓ ਬਜ਼ੁਰਗੀ ਮਤਲਬ ਸਿਆਣਪ ਉਮਰ ਨਾਲ ਆਉਂਦੀ ਹੈ। ਕਹਿੰਦੇ ਇੱਥੇ ਤੇ ਅੱਸੀ ਅੱਸੀ ਸਾਲ ਅੰਨ ਭੋਗ ਕੇ ਮੈਲਾ ਕਰਕੇ ਵੀ ਕਹਿੰਦੇ ਗਫਲਤ ਦੀ ਨੀਂਦ ਸੌਂ ਕੇ ਗਏ ਲੋਕੀ। ਇੱਥੇ ਤੇ ਵੱਡੇ ਵੱਡੇ ਬਾਦਸ਼ਾਹ ਆਏ, ਕਹਿੰਦੇ ਕਿੰਨਾ ਬੜੇ ਇੱਥੇ ਆਏ, ਉਮਰਾਂ ਭੋਗ ਭੋਗ ਕੇ ਤੇ ਕੱਖ ਨਹੀਂ ਕੀਤਾ, ਬਦਫੈਲੀਆਂ ਕੀਤੀਆਂ, ਖਾਏ ਖਾਏ ਕਰੇ ਬਦਫੈਲੀ, ਅਹੰਕਾਰ ਦੇ ਵਿੱਚ ਜੀਵਨ ਬਤੀਤ ਕੀਤਾ। ਮੂਰਖ ਸੱਚ ਨਾ ਜਾਣੀ, ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਪਰ ਇੱਥੇ ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਬਜ਼ੁਰਗੀ ਸਿਆਣਪ ਉਹ ਹੈ ਜਿਹਦੇ ਅੰਦਰ ਬੰਦਗੀ ਵਰਤ ਜਾਏ, ਰਹਿਮਤ ਵਰਤ ਜਾਏ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮਿੰਦਗੀ। ਇਸ ਤੋਂ ਬਿਨਾਂ ਤੇ ਜੀਵਨ ਭਾਵੇਂ ਸੌ ਸਾਲ ਵੀ ਹੋ ਜਾਏ ਨਾ, ਤਾਂ ਵੀ ਸ਼ਰਮਿੰਦਗੀ ਹੈ, ਬੰਦਾ ਰੋ ਕੇ ਜਾਂਦਾ। ਹਜੀ ਸ਼ਬਦ ਵਿੱਚ ਵਿਚਾਰ ਕੀਤੀ ਹੈ ਗੁਰੂ ਅਰਜਨ ਸਾਹਿਬ ਜੀ ਨੇ ਅੱਜ ਦੱਸਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕੀ ਕੀ ਬਖਸ਼ਿਸ਼ਾਂ ਦਿੱਤੀਆਂ, ਸੁਣੋ। ਜਿਹੜੇ ਕਹਿੰਦੇ ਨਾ ਕਿ ਕੀ ਕੀਤਾ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਨੇ, ਕੱਲੀ ਇੱਥੇ ਆ ਕੇ ਚੇਚਕ ਦਾ ਰੋਗ ਦੂਰ ਨਹੀਂ ਕੀਤਾ। ਪਹਿਲੀ ਬਖਸ਼ਿਸ਼ ਸਤਿਗੁਰੂ ਜੀ ਨੇ ਤੰਬਾਕੂ ਨੋਸ਼ੀ ਤੇ ਰੋਕ ਲਾਈ। ਪਹਿਲੇ ਹੁਕਮ ਤੰਬਾਕੂ ਨਹੀਂ ਕੋਈ ਕਰੇਗਾ, ਜੇ ਤੰਬਾਕੂ ਕਰੇਗਾ ਉਹ ਗੁਰੂ ਕੇ ਦਰਸ਼ਨ ਨਹੀਂ ਕਰ ਸਕਦਾ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਫਰਮਾਨ ਸੀ। ਦੂਸਰਾ, ਕੁੜੀ ਮਾਰ ਕੋਈ ਨਹੀਂ ਕਰੇਗਾ, ਧੀ ਨੂੰ ਕੋਈ ਕੁੱਖਾਂ ਵਿੱਚ ਨਹੀਂ ਮਾਰੇਗਾ। ਜੇ ਕੋਈ ਮਾਰੇਗਾ ਗੁਰੂ ਘਰ ਦੇ ਵਿੱਚ ਉਹਨੂੰ ਆਉਣਾ ਤੇ ਉਹਦੀ ਦਿੱਤੀ ਹੋਈ ਜਿੰਨੀ ਵੀ ਭੇਟਾਂ ਉਹ ਪ੍ਰਵਾਨ ਨਹੀਂ ਹੋਏਗੀ। ਤੀਜੀ ਗੱਲ, ਸਤਿਗੁਰੂ ਜੀ ਨੇ ਮਸੰਦਾਂ ਦੇ ਖਿਲਾਫ ਜਿਹੜੇ ਗੁਰੂ ਕੀ ਘਰ ਗੋਲਕ ਲੁੱਟਦੇ ਸਨ, ਪਹਿਲਾ ਹੁਕਮਨਾਮਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਲਿਖਿਆ ਹੋਇਆ ਮਸੰਦਾਂ ਦੇ ਖਿਲਾਫ, ਉਹਨਾਂ ਨੂੰ ਸੋਝੀ ਦੇਣ ਵਾਸਤੇ ਕਿ ਤੁਸੀਂ ਭਉ ਖਾਓ, ਗੁਰੂ ਕੀ ਗੋਲਕ ਜੇ ਖਾਓਗੇ ਤੇ ਭਿੱਟ ਜਾਓਗੇ, ਪਰਿਵਾਰ ਵੀ ਭਿੱਟ ਜਾਣਗੇ। ਚੌਥੀ ਬਖਸ਼ਿਸ਼ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ sikhi ਦਾ ਪ੍ਰਚਾਰ ਫਕੀਰਾਂ ਤੇ ਪੀਰਾਂ ਤੇ ਸਿੱਧਾਂ ਇਹਨਾਂ ਤੋਂ ਕਰਵਾਇਆ। ਬੜੀ ਵੱਡੀ ਬਖਸ਼ਿਸ਼ ਹੈ। ਸੁਣੋ ਹੁਣ ਇਤਿਹਾਸ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਦਰ ਤੇ ਮੁਸਲਮਾਨ ਪੀਰ ਫਕੀਰ ਬਹੁਤ ਆਉਂਦੇ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬੜੇ ਪੀਰ ਫਕੀਰ ਆਸ਼ਿਕ ਸਨ। ਰੌਸ਼ਨ ਜ਼ਮੀਰ, ਇਹ ਬੜਾ ਨਾਮੀ ਫਕੀਰ ਸੀ ਮੁਸਲਮਾਨ, ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਬੈਠਾ ਰਹਿੰਦਾ ਸੀ। ਇਸ ਤੋਂ ਬਾਅਦ ਰੋਪੜ ਦੇ ਤਿੰਨ ਬਹੁਤ ਵੱਡੇ ਪੀਰਾਂ ਫਕੀਰ, ਜਿਹਨੂੰ ਦੁਨੀਆ ਸਿਰ ਝੁਕਾਉਂਦੀ ਸੀ, ਮੁਸਲਮਾਨ ਸਿਰ ਝੁਕਾਉਂਦੇ ਸਨ, ਨੂਰਦੀਨ, ਮਾਲਾ ਸ਼ੇਖ ਤੇ ਮੁਹੰਮਦ ਬਖਸ਼। ਇਹ ਤਿੰਨ ਪੀਰ ਫਕੀਰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਮੇਂ ਬੜਾ ਨਾਮਨਾ ਰੱਖਦੇ ਸਨ ਤੇ ਬੈਠੇ ਕਿੱਥੇ ਹੁੰਦੇ ਸਨ? ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ। ਇਹਨਾਂ ਤਿੰਨਾਂ ਫਕੀਰਾਂ ਨੇ, ਇਤਿਹਾਸ ਕਹਿੰਦਾ ਤਿੰਨਾਂ ਨੇ, ਨੂਰਦੀਨ, ਮਾਲਾ ਬਖਸ਼, ਮਾਲਾ ਸ਼ੇਖ ਤੇ ਮੁਹੰਮਦ ਬਖਸ਼, ਇਹਨਾਂ ਤਿੰਨਾਂ ਨੇ ਕਾਬਲ, ਕੰਧਾਰ ਤੇ ਇੱਥੇ ਉਜ਼ਬੇਕਿਸਤਾਨ, ਅਜ਼ਰਬਾਈਜਾਨ ਤੱਕ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਸਮੇਂ sikhi ਦਾ ਪ੍ਰਚਾਰ ਕੀਤਾ। ਅਸੀਂ ਕਹਿੰਦੇ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਮਾਂ ਦੱਸੋ ਇਤਿਹਾਸ 'ਚ ਕੀ ਕੀ ਹੈ। ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਸੁਣੋ। ਇੱਕ ਦਿਨ ਦੇਖੋ, ਲੰਮਾ ਪਿੰਡ ਤੇ ਇੱਕ ਲੰਮਾ ਸ਼ਹਿਰ। ਲੰਮਾ ਸ਼ਹਿਰ ਵੈਸੇ ਕਹਿੰਦੇ ਆ ਜਿਹੜਾ ਪਿਸ਼ਾਵਰ ਦੇ ਲਾਗੇ ਦਾ ਸਥਾਨ ਹੈ ਨਾ, ਉਹਨੂੰ ਲੰਮਾ ਸ਼ਹਿਰ ਕਹਿੰਦੇ ਆ। ਪਿਸ਼ਾਵਰ ਤੋਂ ਸੰਗਤਾਂ ਉੱਠ ਉੱਠ ਕੇ ਆਈਆਂ, ਕਹਿੰਦੇ ਕਿੱਥੇ ਚੱਲੇ ਹੋ? ਕਹਿੰਦੇ ਬੜਾ ਨਾਮਨਾ ਸੁਣ ਰਿਹਾ ਗੁਰੂ ਹਰਕ੍ਰਿਸ਼ਨ ਸਾਹਿਬ ਦਾ, ਕੀਰਤਪੁਰ ਸਾਹਿਬ ਦੀ ਧਰਤੀ ਤੇ ਚੱਲੇ ਹਾਂ। ਕੀਰਤਪੁਰ ਸਾਹਿਬ ਦੀ ਧਰਤੀ ਤੇ ਤੁਰਨ ਵਾਸਤੇ ਤੇ ਉੱਥੋਂ ਇੱਕ ਚੋਰ ਸੀ, ਜੇਬ ਕਤਰਾ ਸੀ ਉਸ ਸ਼ਹਿਰ ਦਾ, ਜਿਹਦਾ ਨਾਮ ਸੀ ਜਸਵੰਤ ਰਾਏ। ਉਹ ਕਹਿੰਦਾ ਮੈਂ ਵੀ ਚਲਾਂਗਾ। ਤੇ ਲੋਕੀ ਕਹਿੰਦੇ ਚੱਲ ਭਾਈ ਪਰ ਚੋਰੀ ਨਾ ਕਰੀਂ। ਉਹ ਕਹਿੰਦਾ ਨਾ ਨਾ, ਪਰ ਉਹਦੇ ਮਨ 'ਚ ਖੋਟ ਸੀ ਵੀ ਮੈਂ ਗੁਰੂ ਘਰ ਜਾਵਾਂਗਾ, ਉੱਥੇ ਇੰਨੀਆਂ ਸੰਗਤਾਂ ਤੇ ਜੇਬ ਕਤਰਨ ਦਾ ਮੌਕਾ ਮਿਲ ਜਾਏਗਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਆਇਆ। ਗੁਰੂ ਹਰਕ੍ਰਿਸ਼ਨ ਸਾਹਿਬ ਬਹੁਤਾ ਨਹੀਂ ਬੋਲਦੇ ਸਨ, ਪਰ ਜਦ ਵੀ ਬੋਲਦੇ ਸਨ ਤੇ ਬਾਣੀ ਮੁਖੋਂ ਉਚਾਰੀ ਹੈ, ਸਿਰਫ ਬਾਣੀ ਦਾ ਉਚਾਰਨ ਕਰਦੇ ਸਨ। ਇੰਨੀ ਬਾਣੀ ਕੰਠ ਸੀ। ਅੱਛਾ, ਮੈਂ ਵਿੱਚੋਂ ਦੱਸਦਾ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਆਪਣੇ ਸਮੇਂ ਦੇ ਵਿੱਚ ਸਿੱਖਾਂ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤਿਆਰ ਕਰਵਾਏ ਨੇ। ਪਿਛਲੇ ਸਾਲ ਦਾਸ ਨੇ ਬੰਗਲਾ ਸਾਹਿਬ ਦੀ ਧਰਤੀ ਤੋਂ ਵੀ ਆਖਿਆ। ਇਤਿਹਾਸ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਭੈਣ ਦਾ ਨਾਮ ਵੀ ਮਿਲਦਾ ਹੈ, ਰੂਪ ਕੋਇਰ। ਭੈਣ ਰੂਪ ਕੋਇਰ ਬਹੁਤ ਵੱਡੇ ਲਿਖਾਰੀ ਸਨ, ਗੁਰੂ ਹਰਰਾਏ ਸਾਹਿਬ ਦੀ ਧੀ ਸੀ। ਇਹਨਾਂ ਦਾ ਇੱਕ ਗ੍ਰੰਥ ਮਿਲਦਾ ਹੈ ਗੁਰੂ ਅਮਰਦਾਸ ਜੀ ਦੀ ਸ਼ੋਭਾ ਦਾ, ਉਹਦੇ ਵਿੱਚ ਲਿਖਿਆ ਗੁਰੂ ਕੇ ਮੋਹੇ ਕੇ ਬਚਨ। ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਭੈਣ ਜੀ ਦਾ ਲਿਖਿਆ ਹੋਇਆ, ਭੈਣ ਦਾ, ਸਿੱਖੀ ਭੈਣ ਦਾ। ਇਹ ਇਤਿਹਾਸ ਦੇ ਵਿੱਚ ਇਤਿਹਾਸਕਾਰਾਂ ਨੇ ਇਸ ਦਾ ਇਹਦਾ ਜ਼ਿਕਰ ਕੀਤਾ। ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਕੋਲ ਜਦ ਉਹ ਜਸਵੰਤ ਰਾਏ ਮੱਥਾ ਟੇਕਣ ਆਇਆ, ਮੱਥਾ ਟੇਕ ਕੇ ਬਹਿਣ ਲੱਗਾ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਅੱਖਾਂ ਭਰ ਕੇ ਵੇਖਿਆ। ਮਹਾਰਾਜ ਦੁਨੀਆ ਕਿਹੜੀ ਜਾਣਦੀ ਸੀ ਉੱਥੇ ਕੌਣ ਆਇਆ ਕੌਣ ਨਹੀਂ ਆਇਆ। ਮਹਾਰਾਜ ਜੀ ਨੇ ਜਸਵੰਤ ਰਾਏ ਦੀ ਅੱਖਾਂ 'ਚ ਪਾ ਕੇ ਅੱਖਾਂ ਕਿਹਾ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਹਿਲ ਗਿਆ, ਭੁੱਬਾਂ ਮਾਰ ਕੇ ਰੋਣ ਲੱਗ ਗਿਆ।
ਮਹਾਰਾਜ ਜੀ ਨੇ ਧਰਵਾਸ ਦਿੱਤਾ, ਕਿਹਾ ਜਸਵੰਤ ਰਾਏ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ। ਚੋਰੀ ਕਰਕੇ ਕੁਝ ਸਮੇਂ ਦਾ ਸੁੱਖ ਮਾਣ ਸਕਦੇ ਹੋ, ਪਰ ਚੋਰ ਦੀ ਕੀਮਤ ਦੋ ਗੰਡਿਆਂ ਦੇ ਬਰਾਬਰ ਵੀ ਨਹੀਂ ਹੈ ਸਮਾਜ ਦੇ ਵਿੱਚ। ਅੰਤ ਬੁਰਾ ਹੋਏਗਾ ਦੁੱਖਾਂ ਦੇ ਵਿੱਚ ਤੇ ਆਪਣੀ ਕੁੱਲ ਦਾ ਨਾਸ਼ ਕਰੋਗੇ। ਇੱਕ ਸਾਖੀ ਨਹੀਂ, ਬੇਅੰਤ ਸਾਖੀਆਂ। ਰੋਪੜ ਦੀ ਧਰਤੀ ਤੋਂ ਇੱਥੋਂ ਇੱਕ ਭਾਈ ਦਾ ਨਾਮ ਮਿਲਦਾ, ਸਿੱਖ ਦਾ ਨਾਮ ਮਿਲਦਾ, ਜਿਹੜਾ ਆਇਆ ਸਤ ਭਾਈ ਪੰਜਾਬਾ, ਤੇ ਨਾਲ ਇੱਕ ਆਇਆ ਭਾਈ ਭੀਮ ਚੰਦ। ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੋਲ ਆ ਕੇ ਕਹਿੰਦੇ, ਸਤਿਗੁਰੂ ਜੀ ਆਤਮ ਰਸ ਦੀ ਪ੍ਰਾਪਤੀ ਕਿਵੇਂ ਹੋਏ? ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਉਚਾਰਿਆ, ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਆਤਮਿਕ ਰਸ ਦੀ ਪ੍ਰਾਪਤੀ ਹੋਈ। ਮੁਸਲਮਾਨ ਫਕੀਰ ਆ ਕੇ ਪੁੱਛਦੇ, ਸਤਿਗੁਰ ਜੀ ਕਿੱਥੋਂ ਖੁਦਾ ਦੇ ਦੀਦਾਰ ਹੋਣ? ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਤਹਿਕੀਕ ਦਿਲਦਾਨੀ, ਆਪਣੇ ਦਿਲ ਦੀ ਤਹਿਕੀਕਾਤ ਕਰੋ। ਰੋਮ ਰੋਮ ਖਿੜ ਗਿਆ ਮੁਸਲਮਾਨ ਫਕੀਰਾਂ ਦਾ, ਜਿਹੜੇ ਸਿੱਧਾਂ ਨੇ ਕਦੀ ਸਿੱਖ ਜਗਤ ਦੇ ਖਿਲਾਫ ਕੁਫਰ ਤੋਲਿਆ ਸੀ, ਉਹ ਸਿੱਧ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ 'ਚ ਆ ਕੇ ਬੈਠੇ ਸਨ। ਆਪਣੇ ਅੰਦਰ ਦੀ ਪੂਰਤੀ ਕਰਨ ਵਾਸਤੇ ਇੰਨੀਆਂ ਬਰਕਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਬਾਰ 'ਚ ਸਤਿਗੁਰ ਕਾ ਖਿਵੈ ਚੰਦੋਆ, ਇੰਨੀਆਂ ਬਖਸ਼ਿਸ਼ਾਂ, ਉਗਵਣੋ ਤੈ ਆਥਵਣੋ ਚੋ ਚੱਕੀ ਕੀਅਨ ਲੋਆ। ਪਰ ਦੋਖੀ ਘੱਟ ਸਨ। ਦਿੱਲੀ ਦਰਬਾਰ ਤੋਂ ਸੁਨੇਹਾ ਆਇਆ, ਸਤਿਗੁਰੂ ਜੀ ਨੇ ਕਿਹਾ ਕਿ ਦਰਸ਼ਨ ਨਹੀਂ ਦੇਣੇ ਤੇ ਨਾ ਲੈਣੇ ਆ ਔਰੰਗਜ਼ੇਬ ਦੇ। ਹਾਂ, ਪਰ ਸਵਾਈ ਰਾਜਾ ਜੈ ਸਿੰਘ ਕਹਿੰਦਾ ਤੇ ਫਿਰ ਚੱਲਦੇ ਹਾਂ। ਸੰਗਤਾਂ ਦਾ ਪ੍ਰੇਮ ਹੈ, ਦਿੱਲੀ ਦੀ ਸੰਗਤਾਂ ਨੂੰ ਬੜਾ ਪ੍ਰੇਮ ਦਿੱਤਾ ਗੁਰੂਆਂ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਰਿਸ਼ਤਾ ਚੰਦੂ ਦੀ ਧੀ ਨਾਲ ਮਨਾ ਕੀਤਾ ਸੀ, ਉਹ ਦਿੱਲੀ ਦੇ ਸਿੱਖਾਂ ਦੇ ਪਿਆਰ ਪਿੱਛੇ ਕੀਤਾ ਸੀ। ਤੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਕਦਮ ਕਦਮ ਤੇ ਇਮਤਿਹਾਨ ਰੋਪੜ ਦੇ ਸਮੇਂ ਕੋਹੜੀ ਸੁੱਟਤਾ ਗਿਆ। ਇੱਥੋਂ ਤੱਕ ਇੱਕ ਬਨਾਰਸ ਤੋਂ ਕੋਹੜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕੀਰਤਪੁਰ ਦਰਸ਼ਨ ਕਰਨ ਆਇਆ ਸੀ, ਬਸੰਤਰ ਉਹਦਾ ਨਾਮ ਸੀ। ਕਹਿੰਦਾ ਮਹਾਰਾਜ ਕੋਹੜ। ਸਤਿਗੁਰੂ ਜੀ ਕਹਿੰਦੇ ਪੰਡਤ ਬਸੰਤਰ ਜੀ, ਸਰੀਰ ਦਾ ਰੋਗ ਤੇ ਇੱਕ ਖਿੰਨ ਵਿੱਚ ਦੂਰ ਹੋ ਜਾਏਗਾ, ਪਰ ਜਿਹੜਾ ਮਨ ਤੇ ਉੱਚੀ ਨੀਵੀਂ ਜਾਤ ਪਾਤਾਂ ਦਾ ਰੋਗ ਲੈ ਕੇ ਤੁਰ ਰਹੇ ਹੋ, ਇਹਨੂੰ ਕੌਣ ਦੂਰ ਕਰੇਗਾ? ਭੁੱਬਾਂ ਮਾਰ ਕੇ ਰੋਇਆ ਸੀ ਪੰਡਤ ਬਸੰਤਰ, ਇੰਨਾ ਵਿਦਵਾਨ ਸੀ। ਕਹਿੰਦੇ ਆਪਣੇ ਅੰਦਰੋਂ ਜ਼ਾਤ ਪਾਤ ਦਾ ਕੋਹੜ ਦੂਰ ਕਰੋ। ਇੱਥੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਮਾਂ ਥੋੜਾ ਹੈ ਪਰ ਬਖਸ਼ਿਸ਼ਾਂ ਬਹੁਤ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੀਆਂ। ਇਤਿਹਾਸ ਬਹੁਤ ਹੈ, ਅਸੀਂ ਕਹਿੰਦੇ ਇਤਿਹਾਸ ਨਹੀਂ ਹੈ, ਬੜੀਆਂ ਲਿਖਤਾਂ, ਬਹੁਤ ਕੁਝ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬਤ ਅਸੀਂ ਸਿੱਖਾਂ ਦੇ ਸੰਗਤਾਂ ਸਾਹਮਣੇ ਰੱਖਣ ਦੇ ਵਿੱਚ ਨਾਕਾਮਯਾਬ ਰਹੇ ਹਾਂ। ਪਰ ਸਤਿਗੁਰ ਕਿਰਪਾ ਕਰਨ, ਸਿੰਘ ਸਾਹਿਬ ਜੀ ਦੇ ਇੱਥੇ ਪਾਵਨ ਸਥਾਨ ਤੇ ਆਪ ਸੰਗਤਾਂ ਨੂੰ ਸਦਾ ਇਤਿਹਾਸ ਨਾਲ ਜਾਣੂ ਕਰਾ ਰਹੇ ਨੇ। ਹੋਰ ਥਾਵਾਂ ਤੇ ਵਿਦਵਾਨ ਸੱਜਣ। ਸਤਿਗੁਰੂ ਜੀ ਪੰਜੋਖਰਾ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਬ੍ਰਾਹਮਣ ਲਾਲ ਚੰਦ ਅੱਗੋਂ ਕਹਿੰਦਾ ਕੌਣ ਆਇਆ? ਕਹਿੰਦੇ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਏ ਨੇ। ਕਹਿੰਦੇ ਉਮਰ? ਕਹਿੰਦੇ ਪੰਜ ਸਾਲ। ਕਹਿੰਦੇ ਨਿੱਕੀ ਉਮਰ ਤੇ ਨਾਮ ਐਡਾ ਵੱਡਾ, ਅਹੰਕਾਰ ਵਿੱਚ ਜਾ ਕੇ ਕਹਿੰਦਾ ਐਡਾ ਵੱਡਾ ਕ੍ਰਿਸ਼ਨ ਵੀ ਤੇ ਹਰੀ ਵੀ।
ਤੇ ਮਹਾਰਾਜ ਜੀ ਕਹਿੰਦੇ ਆ ਕਿ ਇਹ ਤੇ ਪਾਰ ਬ੍ਰਹਮ ਪਰਮੇਸ਼ਵਰ ਦੀ ਦਇਆ, ਸਾਡਾ ਕੀ ਹੈ ਇੱਥੇ? ਸਾਡਾ ਕੁਝ ਨਹੀਂ ਹੈ ਭਾਈ, ਇੱਥੇ ਤੇ ਤੂੰ ਤੂੰ ਕਰਤਾ ਤੂੰ ਹੁਆ। ਕਹਿੰਦਾ ਫਿਰ ਗੀਤਾ ਦੇ ਅਰਥ ਕਰਕੇ ਦਿਖਾਓ। ਮਹਾਰਾਜ ਕਹਿੰਦੇ ਜੇ ਅਸਾਂ ਨੇ ਕਰ ਦੇਣੇ ਤੇ ਤੁਸਾਂ ਨੇ ਫਿਰ ਸ਼ੰਕਾ ਕਰਨੀ ਹੈ ਕਿ ਬਚਪਨ ਦੇ ਵਿੱਚ ਕਿੱਥੇ ਚੰਗੇ ਉਸਤਾਦਾਂ ਦੇ ਪੜ੍ਹੇ ਹੋਏ ਹੋ, ਜਾਓ ਕਿਸੇ ਨੂੰ ਫੜ ਲਿਆਓ ਜਿਹੜਾ ਤੁਹਾਨੂੰ ਲੱਗਦਾ ਅਰਥ ਨਹੀਂ ਕਰ ਸਕਦਾ, ਉਹ ਵੀ ਕਰ ਦੇਗਾ। ਛੱਜੂ ਚਿਵਰਟੂ ਜਿਹੜੇ ਜਿਹਦੇ ਗਲੀਏ ਗਲੂਏ ਮੁਬਾਰਕ 'ਚ ਆਵਾਜ਼ ਵੀ ਨਹੀਂ, ਜਿਹੜਾ ਬੋਲ ਵੀ ਨਹੀਂ ਸਕਦਾ, ਸਤਿਗੁਰ ਜੀ ਨੇ ਨਦਰੇ ਇਨਾਇਤ ਕੀਤੀ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰਾ ਸੱਚਾ ਸਾਜ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਜੋਤ ਉਹਾ ਜੁਗਤ ਸਾਈ। ਕੌਣ ਹੈ ਸਤਿਗੁਰੂ? ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝਲੇ ਗੁਰੂ ਦੀ ਝਾਲਾ। ਜੋਤ ਤੇ ਗੁਰੂ ਨਾਨਕ ਸਾਹਿਬ ਉਹੀ ਹੈ ਨਾ ਜੀ। ਤੇ ਫਿਰ ਛੱਜੂ ਝਿਉਰ ਨੇ ਗੀਤਾ ਦੇ ਅਰਥ ਕੀਤੇ, ਪੁਰਾਣਾਂ ਦੇ, ਸਾਰੇ ਵੇਦਾਂ ਦੇ, ਰਿਗ ਵੇਦ ਦੇ ਮੰਤਰ ਦੇ ਅਰਥ, ਜੀਵਨ ਦਾ ਮਨੋਰਥ ਸੁਣਾਇਆ। ਪੈਰਾਂ 'ਚ ਡਿੱਗ ਪਿਆ ਲਾਲ ਚੰਦ ਤੇ ਦਿੱਲੀ ਦੀ ਧਰਤੀ ਤੇ ਆਏ ਤੇ ਅੱਗੇ ਫਿਰ ਸ਼ੰਕਾ। ਸਵਾਈ ਰਾਜਾ ਜੈ ਸਿੰਘ ਦੀ ਪਤਨੀ ਕਹਿੰਦੀ ਜੇ ਇਹ ਗੁਰੂ ਨੇ ਤੇ ਫਿਰ ਮੈਨੂੰ ਪਛਾਣਨ। ਦਾਸੀਆਂ ਵਿੱਚ ਸਤਿਗੁਰ ਨੇ ਰਾਣੀ ਨੂੰ ਪਛਾਣਿਆ, ਪਰ ਆਖਿਆ ਕਿ ਰਾਣੀਏ ਭਾਵੇਂ ਦੌਲਤ ਹੈ, ਧਨ ਹੈ, ਸਭ ਕੁਝ ਹੈ, ਯਾਦ ਰੱਖੀ ਗੁਰੂ ਨੂੰ ਤੂੰ ਬਿਪਤਾ, ਗੁਰੂ ਨੂੰ ਇਮਤਿਹਾਨ 'ਚ ਪਾਏਂਗੀ ਤੇ ਗੁਰੂ ਇੱਕ ਖਿੰਨ ਵਿੱਚ ਨਿਕਲ ਜਾਏਗਾ। ਕੋਈ ਗੁਰੂ ਨੂੰ ਇਮਤਿਹਾਨ 'ਚ ਨਹੀਂ ਪਾ ਸਕਦਾ, ਪਰ ਜਿਸ ਦਿਨ ਗੁਰੂ ਨੇ ਇਮਤਿਹਾਨ 'ਚ ਪਾਤਾ ਨਾ, ਫਿਰ ਕੋਈ ਨਹੀਂ ਕੱਢ ਸਕਦਾ। ਮਾਫੀ ਮੰਗੀ ਸੀ ਰਾਣੀ ਨੇ, ਸਤਿਗੁਰ ਜੀ ਨੇ ਖੁਸ਼ੀਆਂ ਵਰਤਾਈਆਂ। ਇੱਥੇ ਚੇਚਕ ਦੇ ਰੋਗ ਡਿੱਠੇ ਸਭੇ ਥਾਂ, ਕਿ ਇਹ ਥਾਂ ਜਿਸ ਡਿੱਠੇ ਸਭ ਦੁੱਖ ਜਾਏ। ਤੇ ਗੁਰੂ ਦੇ ਦੀਦਾਰ ਬੜੇ ਵੱਡੇ ਨੇ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਸਤਿਗੁਰ ਕੌਣ ਹੈ? ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸ਼ਰਣਾਈ। ਸਤਿਗੁਰ ਕੌਣ ਹੈ? ਹੇ ਪ੍ਰਾਣਨਾਥ ਗੋਬਿੰਦ ਹੈ ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਣੈ ਕਰੁਣਾ ਮੈਂ ਸਭ ਦੁੱਖ ਹਰੋ, ਜਿਸ ਡਿਠੈ ਸਭ ਦੁੱਖ ਜਾਏ। ਤੇ ਦੁੱਖ ਦੂਰ ਹੁੰਦੇ। ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਵ ਦੀਜੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਭੱਟਾਂ ਨੇ ਆਖਿਆ। ਜਾਮ ਗੁਰੂ ਹੋਏ ਵੱਲ ਲਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨੰਨ ਪਰ, ਜਾਮ ਗੁਰੂ ਹੋਏ ਵੱਲ ਸ਼ਬਦ ਸਾਖੀ ਸੋ ਸੱਚੋ ਘਰ, ਜੋ ਗੁਰੂ ਗੁਰੂ ਅਹਨਿਸ ਜਪੈ ਜਾਸ ਭਟ ਬੇਨਤ ਕਹੈ, ਜੋ ਗੁਰੂ ਨਾਮ ਰਿਦ ਮੈਂ ਧਰੈ ਸੋ ਜਨਮ ਮਰਨ ਦੋਹੂੰ ਠਹਿਰੈ। ਦੁੱਖ ਕੀ ਹੈਗੇ ਸੰਸਾਰ ਦੇ ਗੁਰੂ ਲਈ? ਗੁਰੂ ਤੇ ਜਨਮ ਮਰਨ ਕੱਟ ਦਿੰਦੇ ਨੇ। ਗੁਰੂ ਸਭ ਕੁਝ ਕਰਨ ਵਾਲੇ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਜੀ ਨੇ ਇੱਥੇ ਭਾਈ ਮਨੀਆਂ, ਜਿਹਨੂੰ ਭਾਈ ਮਨੀ ਸਿੰਘ ਅਸੀਂ ਕਹਿੰਦੇ ਹਾਂ, ਜਿਨ੍ਹਾਂ ਦੀ ਸ਼ਹਾਦਤ ਦਾ ਦਿਹਾੜਾ ਨਿਕਲਿਆ ਪਿੱਛੇ ਦੋ ਦਿਨ ਪਹਿਲਾਂ, ਭਾਈ ਮਨੀਆਂ ਤੇ ਭਾਈ ਦਿਆਲਾ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਸੇਵਾ ਕਮਾਉਂਦੇ ਰਹੇ। ਕਿਉਂ? ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਆਏ ਸਨ। ਉਹੀ ਫਿਰ ਨਾਲ ਦਿੱਲੀ ਵੀ ਆਏ ਤੇ ਇੱਥੋਂ ਫਿਰ ਦਿੱਲੀ ਦੀ ਧਰਤੀ ਤੋਂ ਇਹ ਪੰਜ ਭੂਤਕ ਸਰੀਰ ਨੂੰ ਰੋਗ ਚਿੰਬੜਿਆ ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸੰਭਾਲੇ। ਇਸ਼ਾਰਾ ਕਰਕੇ ਬਾਲਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪੰਜ ਭੂਤਕ ਸਰੀਰ ਦਾ ਸੰਸਕਾਰ ਹੋਇਆ। ਇੱਥੇ ਦੀ ਇਹ ਇਤਿਹਾਸ 'ਚ ਘੱਟ ਮਿਲਦਾ, ਪਰ ਦਿੱਲੀ ਦੀ ਰਵਾਇਤ ਹੈ। ਦਿੱਲੀ ਦੇ ਸਿੱਖ ਜਿਹੜੀ ਇੱਥੇ ਦਾ ਫੋਕਲੋਰ, ਇੱਥੇ ਦਾ ਜਿਹੜਾ ਪੁਰਾਤਨ ਇਤਿਹਾਸ ਉਹ ਦੱਸਦਾ ਹੈ, ਔਰੰਗਜ਼ੇਬ ਦੇ ਮਨ ਵਿੱਚ ਬੇਚੈਨੀ ਸੀ ਕਿਉਂਕਿ ਦਰਸ਼ਨ ਨਹੀਂ ਦਿੱਤੇ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਨੇ। ਖੜਾ ਰਿਹਾ ਬੰਗਲਾ ਸਾਹਿਬ ਦੀ ਧਰਤੀ, ਇੱਕ ਮਿੰਟ ਹੋਰ ਲੈਣਾ, ਤੇ ਉੱਥੇ ਖੜਾ ਰਾਮ ਰਾਏ ਪਾਣੀ ਭਰਦਾ ਔਰੰਗਜ਼ੇਬ ਦਾ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਲਈ ਖੜਾ ਹੈ। ਕਿੰਨੀ ਘੜੀਆਂ ਖੜਿਆ ਰਿਹਾ। ਕਹਿੰਦਾ ਕੋਈ ਉਪਦੇਸ਼। ਮਹਾਰਾਜ ਜੀ ਨੇ ਪਹਿਲਾ ਜ਼ਫਰਨਾਮਾ ਲਿਖ ਕੇ ਭੇਜਿਆ ਔਰੰਗਜ਼ੇਬ ਨੂੰ, ਕਿਆ ਖਾਧਾ ਕਿਆ ਪੈਦਾ ਹੋਏ, ਜਾ ਮਨ ਨਾਹੀ ਸੱਚਾ ਸੋਏ, ਕਿਆ ਮੇਵਾ ਕਿਆ ਘਿਓ ਗੁੜ ਮੀਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੈ ਭੋਗ ਬਿਲਾਸ, ਕਿਆ ਲਸ਼ਕਰ ਕਿਆ ਨੇਬ ਖੁਆਸੀ ਆਵੈ ਮੈਲੀ ਵਾਸ, ਨਾਨਕ ਸੱਚੇ ਨਾਮ ਬਿਨ ਸਭੇ ਢੋਲ ਵਿਨਾਸ਼। ਇਹੀ ਜੋ ਇਹੀ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ, ਕਹਿੰਦੇ ਔਰੰਗਜ਼ੇਬ ਆਇਆ ਸੀ ਕਰਾਮਾਤਾਂ ਅਜ਼ਮਤ ਦੇਖਣ ਤੇ ਗੁਰੂ ਘਰ ਨੂੰ ਫਿੱਕਾ ਪਾਉਣ, ਕਬਜ਼ਾ ਕਰਨ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹੀ ਕਿਹਾ, ਨਾ ਰੰਜੀਦਾ ਤਨ ਨਾ ਪੇਚੀਦਾ ਮੂੰਹ ਹੈ, ਤੂੰ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਿਆ ਔਰੰਗਜ਼ੇਬ, ਕਿ ਨਾ ਪੇਚੀਦਾ ਮੂੰਹ ਹੈ ਨਾ ਰੰਜੀਦਾ ਤਨ, ਕਿ ਖੁਦਾ ਆਵਰਦ ਦੁਸ਼ਮਣ ਸ਼ਿਕਨ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਫਿਰ ਅੰਤਮ ਦਰਸ਼ਨ ਵੀ ਸਰੀਰ ਦੇ ਕਰਨ ਆਇਆ ਸੀ ਔਰੰਗਜ਼ੇਬ ਬਾਲਾ ਸਾਹਿਬ, ਪਰ ਕਹਿੰਦੇ ਉਹਨੂੰ ਦਰਸ਼ਨ ਨਹੀਂ ਹੋਏ। ਇਹ ਹੈ ਸਤਿਗੁਰ ਜੀ ਜੋ ਬਚਨ ਕਰਤਾ, ਇੱਕ ਸਾਧ ਬਚਨ ਅਟਲਾਦਾ।